ਵਾਹਿਗੁਰੂ ਸਾਹਿਬ ਜੀਓ। ਵਾਹਿਗੁਰੂ ਸਾਹਿਬ ਜੀਓ। ਲੱਖੀ ਜੰਗਲ ਖਾਲਸਾ ਆਣ ਦੀਦਾਰ ਦਿੱਤੋ ਨੇ। ਸੁਣ ਕੇ ਸੱਦ ਮਾਹੀ ਦਾ, ਮੇਹੀ ਪਾਣੀ ਘਾਹ ਮਿੱਤੋ ਨੇ। ਕਿਸੇ ਨਾਲ ਨਾ ਰਲੀਆ ਕਾਈ, ਕੋਈ ਸੌਕ ਪਿਓ ਨੇ। ਗਿਆ ਫਿਰਾਕ ਮਿਲਿਆ ਮਿੱਤ ਮਾਹੀ, ਤਾਹੀ ਸ਼ੁਕਰ ਕੀਤੋ ਨੇ। ਗਿਆ ਫਿਰਾਕ ਮਿਲਿਆ ਮਿੱਤ ਮਾਹੀ, ਤਾਹੀ ਸ਼ੁਕਰ ਕੀਤੋ ਨੇ। ਧੰਨ ਧੰਨ ਸਤਿਗੁਰੂ ਜੁਗੋ ਜੁਗ ਅਟਲ। ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਗਿਆਨ ਸਰੂਪ ਪ੍ਰਤੱਖ ਸਾਹਿਬੇ ਕਮਾਲ ਗੁਰਤਾ ਗੱਦੀ ਤੇ ਬਿਰਾਜਮਾਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਰੂਪ ਖਾਲਸਾ, ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਸਭਨਾਂ ਨੇ ਪਾਵਨ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਇਸ ਵਕਤ ਪਾਵਨ ਪਵਿੱਤਰ ਇਤਿਹਾਸ ਦੀ ਕਥਾ ਵਿਚਾਰ ਆਪਾਂ ਸਭ ਨੇ ਰਲ ਮਿਲ ਕੇ ਸਰਵਣ ਕਰਨੀ ਹੈ। ਇਤਿਹਾਸ ਦੀ ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰ ਫਤਿਹ ਦੀ ਪਾ ਲਗੇ ਸਾਂਝ ਔਰ ਰਸਨਾ ਨੂੰ ਕਰ ਲਗੇ ਪਵਿੱਤਰ, ਝੁਕਾਓ ਸੀਸ। ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਸੋ ਗੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਗੁਰੂ ਪਿਆਰਿਓ, ਧੰਨਤਾ ਦੇ ਯੋਗ ਹੋ, ਜਿਹੜੀਆਂ ਸਿੱਖ ਸੰਗਤਾਂ ਆਪਣੇ ਕੰਮਾਂ ਕਾਰਾਂ ਨੂੰ ਛੱਡ ਕਰਕੇ, ਨੀਂਦਾਂ ਨੂੰ ਤਿਆਗਦੇ ਹੋਏ, ਸਮੇਂ ਚੋਂ ਸਮਾਂ ਕੱਢ ਕੇ ਗੁਰੂ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਆ ਕਰਕੇ ਸੁਸ਼ੋਭਿਤ ਹੋਏ ਹੋ।
ਪਾਤਸ਼ਾਹ ਜੀ ਦਾ ਪਾਵਨ ਬਚਨ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਛੰਦਾ। ਜਿਹੜਾ ਵੀ ਕੋਈ ਗੁਰੂ ਦੀ ਸ਼ਰਨ ਦੇ ਵਿੱਚ ਚੱਲ ਕੇ ਆਉਂਦਾ ਹੈ, ਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਬੈਠਦਾ ਹੈ, ਮੇਰਾ ਸਤਿਗੁਰੂ ਉਹਨੂੰ ਪਿਆਰ ਦਿੰਦਾ ਹੈ, ਮੇਰਾ ਸਤਿਗੁਰੂ ਉਹਨੂੰ ਗੁਣਾਂ ਦੀਆਂ ਦਾਤਾਂ ਬਖਸ਼ਿਸ਼ ਕਰਦਾ ਹੈ, ਮੇਰਾ ਸਤਿਗੁਰੂ ਉਹ ਗੁਰਸਿੱਖ ਨੂੰ ਸੁੱਖ ਦੀ ਦਾਤ ਬਖਸ਼ਿਸ਼ ਕਰਦਾ ਹੈ, ਮੇਰਾ ਸਤਿਗੁਰੂ ਉਹਦੀਆਂ ਆਸਾਂ ਭਾਵਨਾਵਾਂ ਪੂਰੀਆਂ ਕਰਦਾ ਹੈ, ਨਾਮਦਾਨ ਮੇਰਾ ਸਤਿਗੁਰੂ ਬਖਸ਼ਿਸ਼ ਕਰਦਾ ਹੈ। ਇਹ ਪ੍ਰਮਾਤਮਾ ਦੇ ਵਿੱਚ ਸਭ ਤੋਂ ਵੱਡਾ ਗੁਣ ਹੈ। ਆਓ ਪਾਵਨ ਪਵਿੱਤਰ ਇਤਿਹਾਸ ਦੇ ਨਾਲ ਜੁੜਨਾ ਕਰੀਏ, ਆਪਣੀਆਂ ਬਿਰਤੀਆਂ ਨੂੰ ਕਰੀਏ ਇਕਾਗਰ। ਸਤਿਗੁਰੂ ਦਸ਼ਮੇਸ਼ ਪਿਤਾ ਜੀ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ, ਗੁਰੂ ਪਿਆਰਿਓ, ਕੋਟ ਭਾਈ ਤੋਂ ਸਿੱਖ ਸੰਗਤਾਂ ਨੂੰ ਤਾਰਦੇ ਹੋਏ ਤੇ ਸਤਿਗੁਰੂ ਗੁਰੂ ਗਰੀਬ ਨਿਵਾਜ ਪਾਤਸ਼ਾਹ ਜੀ ਇੱਥੋਂ ਫਿਰ ਚਾਲਾ ਪਾਉਂਦੇ ਐ, ਲੱਖੀ ਜੰਗਲ ਵਿਖੇ ਪਹੁੰਚਦੇ ਐ। ਲੱਖੀ ਜੰਗਲ ਜਿਹੜਾ ਹੁਣ ਪਿੰਡ ਦਾ ਨਾਮ ਵੀ ਲੱਖੀ ਜੰਗਲ ਹੈ। ਗੋਨਿਆਣਾ ਮੰਡੀ ਤੋਂ 6 ਕਿਲੋਮੀਟਰ ਹੈ ਦੂਰੀ ਤੇ, ਤੇ ਬਠਿੰਡੇ ਤੋਂ 20 ਕਿਲੋਮੀਟਰ ਦੀ ਦੂਰੀ ਤੇ ਹੈ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਇੱਥੇ ਪਹੁੰਚਦੇ ਹੈ। ਹੁਣ ਐਦਾਂ ਲੱਗਦਾ ਗਾ ਜਿਵੇਂ ਵੀ ਲੱਖੀ ਜੰਗਲ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇਸ ਦਾ ਨਾਮ ਰੱਖਿਆ ਹੋਵੇ। ਨਹੀਂ ਗੁਰੂ ਪਿਆਰਿਓ, ਇਹ ਜਿਹੜਾ ਜੰਗਲ ਸੀਗਾ, ਬਹੁਤ ਵੱਡਾ ਜੰਗਲ ਸੀਗਾ ਉਸ ਟਾਈਮ ਤੇ, ਜਿਸ ਟਾਈਮ ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਇੱਥੇ ਆਏ ਜਾਂ ਧੰਨ ਗੁਰੂ ਹਰਿਰਾਏ ਸਾਹਿਬ ਪਾਤਸ਼ਾਹ ਜੀ ਆਏ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਆਏ। ਉਸ ਟਾਈਮ ਤੇ ਇਹ ਸਾਰਾ ਆਪਣਾ ਮਾਲਵਾ ਸੀ ਜਿਹੜਾ ਇੱਧਰ ਦਾ, ਸਾਰਾ ਹੀ ਰੇਤਲਾ ਸੀਗਾ, ਟਿੱਬੇ ਟਿੱਬੇ ਸੀਗੇ। ਤਾਂ ਹੁਣ ਗੁਰੂ ਪਿਆਰਿਓ, ਟਿੱਬਿਆਂ ਦੇ ਵਿੱਚ ਰੇਤਲੇ ਵਾਹਣ ਦੇ ਵਿੱਚ ਇੱਕ ਬਾਗ ਹੋ ਜਾਣਾ, ਇੱਕ ਜੰਗਲ ਹੋ ਜਾਣਾ, ਇੱਕ ਪ੍ਰਮਾਤਮਾ ਦੀ ਬਖਸ਼ਿਸ਼ ਹੈ। ਇਹ ਗੁਰੂ ਪਿਆਰਿਓ ਫਿਰੋਜ਼ਪੁਰ ਤੋਂ ਲੈ ਕੇ ਇੱਥੋਂ ਤੱਕ 80 ਕਿਲੋਮੀਟਰ ਲੰਬਾ ਇਹ ਇੱਕ ਜੰਗਲ ਸੀਗਾ, 80 ਕਿਲੋਮੀਟਰ। ਤੇ ਜਿਹੜੀ ਚੌੜਾਈ ਸੀਗੀ ਇਹਦੀ, ਇਹ ਸੀਗੀ 25 ਕਿਲੋਮੀਟਰ। 80 ਕਿਲੋਮੀਟਰ ਲੰਬਾਈ ਹੈ ਤੇ 25 ਕਿਲੋਮੀਟਰ ਇਹਦੀ ਚੌੜਾਈ ਹੈ। ਇਹ ਬਹੁਤ ਵੱਡਾ ਭਾਰੀ ਇਹ ਜੰਗਲ ਸੀਗਾ। ਇਹਦੇ ਵਿੱਚ ਦਰਖਤ ਹੀ ਦਰਖਤ ਸੀਗੇ ਤੇ 1 ਲੱਖ ਤੋਂ ਉੱਪਰ ਦਰਖਤ ਸੀਗੇ ਇਹ ਜੰਗਲ ਦੇ ਵਿੱਚ। 1 ਲੱਖ ਤੋਂ ਉੱਪਰ ਦਰਖਤ ਹੋਣ ਕਰਕੇ ਸਤਿਗੁਰਾਂ ਨੇ ਇਹਦਾ ਨਾਮ ਲੱਖੀ ਜੰਗਲ ਰੱਖਿਆ। ਪਹਿਲਾਂ ਵੀ ਇਹਨੂੰ ਲੱਖੀ ਜੰਗਲ ਆਖਿਆ ਜਾਂਦਾ, ਪਰ ਸਤਿਗੁਰਾਂ ਨੇ ਵੀ ਫਿਰ ਇਹਦੀ ਉਸਤਤ ਵਡਿਆਈ ਕੀਤੀ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਜਦੋਂ ਇੱਥੇ ਆਏ। ਹੁਣ ਗੁਰੂ ਪਿਆਰਿਓ, ਇੱਥੇ ਚਾਰ ਪਾਤਸ਼ਾਹੀਆਂ ਆਈਆਂ ਇਸ ਜਗ੍ਹਾ ਦੇ ਉੱਪਰ। ਚਾਰ ਪਾਤਸ਼ਾਹੀਆਂ ਤੋਂ ਬਾਅਦ ਦੇ ਵਿੱਚ ਬਾਬਾ ਦੀਪ ਸਿੰਘ ਜੀ ਵੀ ਇੱਥੇ ਆਏ, ਬਾਬਾ ਬੰਦਾ ਸਿੰਘ ਬਹਾਦਰ ਵੀ ਇੱਥੇ ਆਏ, ਜੱਸਾ ਸਿੰਘ ਆਹਲੂਵਾਲੀਆ ਵੀ ਇੱਥੇ ਆਏ, ਨਵਾਬ ਕਪੂਰ ਸਿੰਘ ਜੀ ਵੀ ਇੱਥੇ ਆਏ। ਬਹੁਤ ਸਿੱਖ ਫੌਜਾਂ ਗੁਰੂ ਪਿਆਰਿਓ ਇੱਥੇ ਆਈਆਂ। ਵੱਡਾ ਘੱਲੂਘਾਰਾ ਜਿਹੜਾ ਹੋਇਆ, ਉਦੋਂ ਵੀ ਸਿੱਖ ਫੌਜਾਂ ਨੂੰ ਇੱਥੇ ਲਿਆਂਦਾ ਗਿਆ, ਜ਼ਖਮੀ ਸੀ ਜਿਹੜੀਆਂ, ਮੱਲ੍ਹਮ ਪੱਟੀ ਕੀਤੀ ਗਈ।
ਇਹ ਜਿਹੜਾ ਲੱਖੀ ਜੰਗਲ ਦਾ ਪਾਵਨ ਇਤਿਹਾਸ ਹੈ, ਇਹ ਸਰਮੌਰ ਇਤਿਹਾਸ ਹੈ, ਬਹੁਤ ਵੱਡਾ ਇਤਿਹਾਸ ਹੈ, ਜਿੱਥੇ ਕਿ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸਿੱਖ ਫੌਜਾਂ ਦੇ ਵੀ ਸਾਡੇ ਮੁਖੀ ਜਿਹੜੇ ਹੋਏ ਆ, ਉਹਨਾਂ ਦੇ ਵੀ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਜਿਹੜੇ ਹੋਏ ਆ, ਸਾਰਿਆਂ ਦੀਆਂ ਇਸ ਜਗ੍ਹਾ ਦੇ ਉੱਪਰ ਲੱਖੀ ਜੰਗਲ ਜਿਹੜਾ ਸਥਾਨ ਬਣਿਆ ਹੋਇਆ, ਸਾਰਿਆਂ ਦਾ ਹੀ ਇੱਥੇ ਆਪਾਂ ਕਹਿ ਦਈਏ ਜਿਵੇਂ ਵਿਚਾਰਧਾਰਾ ਤੇ ਮੀਟਿੰਗ ਹੁੰਦੀ ਰਹੀ ਹੈ ਸਿੱਖ ਜਥੇਬੰਦੀਆਂ ਦੀ। ਅੱਜ ਵੀ ਇਹ ਜਿਹੜਾ ਸਥਾਨ ਹੈ ਸਿੱਖ ਫੌਜਾਂ ਕੋਲ ਆ, ਬੁੱਢਾ ਦਲ ਦੇ ਕੋਲ, ਨਿਹੰਗ ਸਿੰਘਾਂ ਦੇ ਕੋਲ ਇਹ ਸਥਾਨ ਹੈ, ਉਹਨਾਂ ਦਾ ਪ੍ਰਬੰਧ ਚੱਲਦਾ ਇੱਥੇ। ਬਹੁਤ ਸੋਹਣਾ ਸਥਾਨ ਬਣਿਆ ਹੋਇਆ, ਗੁਰੂ ਦੀ ਕਿਰਪਾ ਵਰਤ ਰਹੀ ਹੈ ਤੇ ਪਿੰਡ ਇਹ ਛੋਟਾ ਜਿਹਾ ਹੀ ਹੈ। ਨਾਲ ਹੀ ਇਹਦੇ ਪਿੰਡ ਬਹੁਤ ਵੱਡਾ ਹੈ ਮਹਿਮਾ ਸਿਰਜਾ। ਮਹਿਮਾ ਸਿਰਜਾ ਬਹੁਤ ਵੱਡਾ ਪਿੰਡ ਹੈ, ਪਰ ਇਹ ਲੱਖੀ ਜੰਗਲ ਜਿਹੜਾ ਪਿੰਡ ਹੈ ਇਹ ਛੋਟਾ ਜਿਹਾ ਹੀ ਹੈ। ਆਮ ਸਿੱਖ ਸੰਗਤਾਂ ਦੀਆਂ ਰਿਸ਼ਤੇਦਾਰੀਆਂ ਵੀ ਹੋਣਗੀਆਂ, ਕਿਉਂ ਨੇੜੇ ਹੀ ਇੱਥੇ ਜਾਂਦੇ ਆਉਂਦੇ ਹੋਵੋਗੇ। ਤਾਂ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਵੀ ਇੱਥੇ ਆਏ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਸਿੱਖ ਸੰਗਤਾਂ ਨੂੰ ਤਾਰਨਾ ਕੀਤਾ। ਉਸ ਤੋਂ ਬਾਅਦ ਦੇ ਵਿੱਚ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ, ਛੇਵੇਂ ਪਾਤਸ਼ਾਹ ਮੀਰ ਪੀਰ ਦੇ ਮਾਲਕ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ, ਉਹ ਵੀ ਇੱਥੇ ਆਏ। ਮਾਲਵੇ ਦੀ ਜਦੋਂ ਫੇਰੀ ਪਾਈ ਸਤਿਗੁਰਾਂ ਨੇ, ਤਾਂ ਧੰਨ ਗੁਰੂ ਹਰਿ ਰਾਏ ਸਾਹਿਬ ਪਾਤਸ਼ਾਹ ਜੀ, ਸੱਤਵੇਂ ਪਾਤਸ਼ਾਹ, ਉਹ ਵੀ ਇੱਥੇ ਆਏ। ਹੁਣ ਉਸ ਤੋਂ ਬਾਅਦ ਦੇ ਵਿੱਚ ਚੌਥੀ ਪਾਤਸ਼ਾਹੀ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਇੱਥੇ ਆਏ ਹੈ। ਹੁਣ ਸਤਿਗੁਰੂ ਪਾਤਸ਼ਾਹ ਜੀ ਇਧਰੋਂ ਸ੍ਰੀ ਮੁਕਤਸਰ ਸਾਹਿਬ ਤੋਂ ਸਿੱਖ ਸੰਗਤਾਂ ਨੂੰ ਤਾਰਦੇ ਹੋਏ ਅਨੇਕਾਂ ਨਗਰਾਂ ਦੇ ਵਿੱਚ ਦੀ ਹੁੰਦੇ ਹੋਏ ਇੱਥੇ ਸਤਿਗੁਰੂ ਜੀ ਪਹੁੰਚਦੇ ਹੈ ਲੱਖੀ ਜੰਗਲ। ਜਿਵੇਂ ਕਿ ਸਤਿਗੁਰੂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਬਹੁਤ ਲੰਬੇ ਟਾਈਮ ਤੋਂ ਲਗਾਓ ਹੈ। ਉੱਦਾਂ ਤਾਂ ਲਗਾਓ ਹੈਗਾ ਹੀ ਹੈ, ਕਿਉਂ ਸਤਿਗੁਰੂ ਦਸ਼ਮੇਸ਼ ਪਿਤਾ ਜੀ ਪਹਿਲੇ ਜਾਮੇ ਦੇ ਵਿੱਚ ਵੀ ਇੱਥੇ ਆਏ ਹੈ, ਛੇਵੇਂ ਜਾਮੇ ਦੇ ਵਿੱਚ ਵੀ ਸਤਿਗੁਰੂ ਜੀ ਆਏ, ਸੱਤਵੇਂ ਜਾਮੇ ਦੇ ਵਿੱਚ ਵੀ ਆਏ, ਹੁਣ 10ਵੇਂ ਜਾਮੇ ਦੇ ਵਿੱਚ ਲਗਾਓ ਤਾਂ ਹੈ ਹੀ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਇੱਥੇ ਆ ਕੇ ਬਹੁਤ ਖੁਸ਼ ਹੋਏ।
ਸਤਿਗੁਰੂ ਪਾਤਸ਼ਾਹ ਜੀ ਨੇ ਆਪਣੇ ਖੁਸ਼ੀ ਦੇ ਵਿੱਚ ਆ ਕੇ ਇਸ ਲੱਖੀ ਜੰਗਲ ਦੀ ਵਡਿਆਈ ਕੀਤੀ, ਤਾਰੀਫ ਕੀਤੀ। ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਆਪ ਵੀ ਗਾਉਂਦੇ ਆ ਤੇ ਨਾਲ ਸਿੱਖ ਫੌਜਾਂ ਕੀ ਕਹਿੰਦੀਆਂ? ਜਿੱਥੇ ਬੈਠ ਗਏ ਕਲਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ। ਜਦੋਂ ਐਦਾਂ ਜਸ ਗਾ ਰਹੀਆਂ ਸਿੱਖ ਫੌਜਾਂ, ਤਾਂ ਸਤਿਗੁਰੂ ਜੀ ਵੀ ਫਿਰ ਬੜੇ ਖੁਸ਼ੀ ਦੇ ਵਿੱਚ ਆਏ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇਹ ਪਾਵਨ ਬਚਨ ਉਚਾਰੇ, ਲੱਖੀ ਜੰਗਲ ਖਾਲਸਾ ਆਨ ਦੀਦਾਰ ਦਿੱਤੋ ਨੇ, ਸੁਣ ਕੇ ਸੱਦ ਮਾਹੀ ਦਾ ਮੇਹੀ ਘਾਹ ਮਿੱਤੋ ਨੇ। ਕਿਸੇ ਨਾਲ ਨਾ ਰਲੀਆ ਕਾਈ ਕੋਈ ਸੌਕ ਪੀਓ ਨੇ, ਗਿਆ ਫਿਰਾਕ ਮਿਲਿਆ ਮਿਤ ਮਾਹੀ ਤਾਈ ਸ਼ੁਕਰ ਕੀਤੋ ਨੇ। ਉਸ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਆ। ਤੇ ਸਤਿਗੁਰੂ ਪਾਤਸ਼ਾਹ ਜੀ ਨੇ ਜਦੋਂ ਇਹ ਬਚਨ ਆਖੇ, ਸੁਣ ਕੇ ਸੱਦ ਮਾਹੀ ਦਾ ਮੇਹੀ ਪਾਣੀ ਘਾਹ ਮਿੱਤੋ ਨੇ। ਮੇਹੀ ਦਾ ਭਾਵ ਹੁੰਦਾ ਗਾ ਮੱਝਾਂ, ਘਾਹ ਦਾ ਭਾਵ ਹੁੰਦਾ ਘਾਹ ਚਰਦੀਆਂ। ਕਹਿੰਦੇ ਜਿਵੇਂ ਇੱਕ ਮਾਲਕ ਹੈ, ਬਹੁਤੀਆਂ ਮੱਝਾਂ ਦਾ ਮਾਲਕ ਹੈ, ਉਸ ਮਾਲਕ ਦੀਆਂ ਮੱਝਾਂ ਘਾਹ ਚਰਦੀਆਂ, ਪਾਣੀ ਪੀਂਦੀਆਂ, ਤੇ ਫਿਰ ਉਹ ਜਿਹੜਾ ਮਾਲਕ ਆ ਆਵਾਜ਼ ਮਾਰਦਾ ਹੈ ਤੇ ਮੱਝਾਂ ਘਾਹ ਚਰਦੀਆਂ ਹੋਈਆਂ ਛੱਡ ਕੇ ਆਪਣਾ ਵਿੱਚ ਹੀ ਘਾਹ ਚਾਰਾ ਉਹਦੇ ਵੱਲ ਨੂੰ ਭੱਜੀਆਂ ਆਉਂਦੀਆਂ। ਪਾਣੀ ਪੀਂਦੀਆਂ ਮੱਝਾਂ ਢਾਬ ਦੇ ਉੱਪਰੋਂ, ਤੇ ਜਦੋਂ ਉਹਦਾ ਮਾਹੀ ਹੈ ਜਿਹੜਾ ਭਾਵ ਕਿ ਮਾਲਕ ਹੈ, ਉਹ ਆਵਾਜ਼ ਮਾਰਦਾ ਹੈ, ਤਾਂ ਗੁਰੂ ਪਿਆਰਿਓ ਉਹ ਭੱਜੀਆਂ ਆਉਂਦੀਆਂ ਉਹਦੇ ਵੱਲ ਨੂੰ, ਪਾਣੀ ਵਿਚਾਲੇ ਛੱਡ ਆਉਂਦੀਆਂ। ਹੁਣ ਉਹਨਾਂ ਜਾਨਵਰਾਂ ਦਾ ਸਤਿਗੁਰਾਂ ਨੇ ਦ੍ਰਿਸ਼ਟਾਂਤ ਦਿੱਤਾ ਗਿਆ ਵੀ ਜਿਵੇਂ ਉਹ ਜਿਹੜੇ ਜਾਨਵਰ ਹੈ, ਪਸ਼ੂ ਹੈ, ਮੱਝਾਂ ਗਾਵਾਂ ਜਿਹੜੀਆਂ, ਉਹ ਆਪਣੇ ਮਾਲਕ ਦੇ ਕਹਿਣੇ ਦੇ ਵਿੱਚ ਆ, ਮਾਲਕ ਦੇ ਨਾਲ ਪਿਆਰ ਕਰਦੀਆਂ, ਪ੍ਰੇਮ ਕਰਦੀਆਂ ਤੇ ਭੱਜੀਆਂ ਆਉਂਦੀਆਂ, ਆਪਣਾ ਪਾਣੀ ਵੀ ਛੱਡ ਕੇ ਪਾਣੀ ਨਹੀਂ ਪੀਂਦੀਆਂ ਜਦੋਂ ਮਾਲਕ ਆਵਾਜ਼ ਮਾਰਦਾ।
ਘਾਹ ਚਰਦੀਆਂ ਤੇ ਵਿਚਾਲੇ ਛੱਡ ਕੇ ਆ ਜਾਂਦੀਆਂ। ਤੇ ਐਵੇਂ ਜਿਵੇਂ ਹੁਣ ਸਤਿਗੁਰੂ ਜੀ ਦੇ ਵਿੱਚ ਸ਼ਕਤੀ ਹੈ ਜਿਹੜੀ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਵਿੱਚ, ਤਾਂ ਸ਼ਕਤੀ ਐਸੀ ਹੈ, ਖਿੱਚ ਐਸੀ ਆ, ਸਿੱਖ ਸੰਗਤਾਂ ਫੌਜਾਂ ਆਖਦੀਆਂ ਮਹਾਰਾਜ ਤੁਹਾਡੇ ਵੱਲ ਭੱਜੀਆਂ ਆਉਂਦੀਆਂ। ਸਿੱਖ ਸੰਗਤਾਂ ਖਿੱਚ ਦਾ ਕੇਂਦਰ ਬਣਦੀਆਂ। ਜਦੋਂ ਪਤਾ ਲੱਗਦਾ ਸਿੱਖ ਸੰਗਤਾਂ ਨੂੰ ਕਿ ਸਤਿਗੁਰੂ ਜੀ ਇੱਥੇ ਪਹੁੰਚੇ ਹੈ, ਤਾਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਉੱਚੀ ਉੱਚੀ ਇਹ ਗਾ ਰਹੇ ਹੈ। ਬੜੀ ਖੁਸ਼ੀ ਦੀ ਲਹਿਰ ਦੇ ਵਿੱਚ ਸਤਿਗੁਰੂ ਜੀ ਬੈਠੇ ਹੈ। ਬਹੁਤ ਦੂਰ ਤੱਕ ਸਤਿਗੁਰਾਂ ਦੀ ਆਵਾਜ਼ ਹੈ ਜਿਹੜੀ ਉਹ ਸੁਣਦੀ ਹੈ ਜਦੋਂ ਗਾ ਰਹੇ ਹੈ ਲੱਖੀ ਜੰਗਲ ਖਾਲਸਾ। ਤਾਂ ਹੁਣ ਗੁਰੂ ਪਿਆਰੋ ਲੱਖੀ ਜੰਗਲ ਦੀ ਵਡਿਆਈ ਵੀ ਕਰ ਰਹੇ ਹੈ ਤੇ ਖਾਲਸੇ ਦੀ ਵੀ ਵਡਿਆਈ ਕਰ ਰਹੇ ਹੈ ਵੀ ਸਿੱਖ ਫੌਜਾਂ ਜਿਹੜੀਆਂ ਬੜੀਆਂ ਗੁਰੂ ਦੀ ਕਿਰਪਾ ਵਰਤ ਰਹੀ ਹੈ, ਸ਼ਕਤੀਸ਼ਾਲੀ ਹੈ, ਮੇਰੇ ਸਤਿਗੁਰਾਂ ਦੀ ਕਿਰਪਾ ਵਰਤ ਰਹੀ ਹੈ ਸਿੱਖ ਫੌਜਾਂ ਦੇ ਉੱਪਰ। ਅਕਾਲ ਪੁਰਖ ਦੀ ਵਡਿਆਈ ਕਰ ਰਹੇ ਹੈ, ਸੱਚੇ ਪਾਤਸ਼ਾਹ ਤੇਰਾ ਲੱਖ ਲੱਖ ਸ਼ੁਕਰਾਨਾ ਗਾ, ਇੱਥੋਂ ਤੱਕ ਪਹੁੰਚੇ ਆਂਗੇ ਤੇਰੀ ਕਿਰਪਾ ਦੇ ਨਾਲ, ਤੇਰੀ ਕਿਰਪਾ ਵਰਤ ਰਹੀ ਹੈ। ਸਤਿਗੁਰਾਂ ਦੀ ਵਡਿਆਈ ਸਤਿਗੁਰੂ ਜੀ ਕਰ ਰਹੇ ਹੈ। ਫਿਰ ਸਤਿਗੁਰਾਂ ਦੇ ਨਾਲ ਅਨੇਕਾਂ ਜਿਹੜੇ ਕਵੀ ਵੀ ਹੈ, ਤੇ ਉਹ ਕਵੀ ਵੀ ਫਿਰ ਹੁਣ ਸਤਿਗੁਰਾਂ ਨੂੰ ਆਪੋ ਆਪਣੀਆਂ ਜਿਹੜੀਆਂ ਕਵਿਤਾਵਾਂ ਸੁਣਾ ਰਹੇ ਹੈ। ਕਵੀ ਦਰਬਾਰ ਲੱਗਿਆ ਗਿਆ, ਸਿੱਖ ਸੰਗਤਾਂ ਆਈ ਜਾਂਦੀਆਂ ਤੇ ਕਵੀ ਦਰਬਾਰ ਦੇ ਵਿੱਚ ਬੈਠੀ ਜਾਂਦੀਆਂ, ਉਸਤਤ ਕਰੀ ਜਾਂਦੇ ਆ ਪ੍ਰਮਾਤਮਾ ਦੀ। ਤਾਂ ਹੁਣ ਗੁਰੂ ਪਿਆਰਿਓ, ਹੁਣ ਮਹਿਮਾ ਸਿਰਜਾ ਦਾ ਚੌਧਰੀ ਆ ਜਿਹੜਾ, ਉਹ ਵੀ ਚੱਲ ਕੇ ਆਇਆ ਸਤਿਗੁਰਾਂ ਦੇ ਕੋਲ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਦੁੱਧ ਲੈ ਕੇ ਆਇਆ ਬੂਰੀ ਮੱਝ ਦਾ। ਤਾਂ ਸਤਿਗੁਰਾਂ ਨੂੰ ਆ ਕੇ ਨਮਸਕਾਰ ਕਰਦਾ ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਅੱਗੇ ਦੁੱਧ ਰੱਖਦਾ ਤੇ ਪਾਤਸ਼ਾਹ ਜੀ ਉਹ ਦੁੱਧ ਛਕੋ, ਮੈਂ ਇੱਥੇ ਨਾਲ ਹੀ ਪਿੰਡ ਮਹਿਮਾ ਸਿਰਜਾ ਗਾ, ਉੱਥੋਂ ਦਾ ਚੌਧਰੀ ਹੈ, ਪਾਤਸ਼ਾਹ ਜੀ ਉਹ ਕਿਰਪਾ ਕਰੋ ਦੁੱਧ ਲੈ ਕੇ ਆਇਆ ਹੈ। ਤਾਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਦੁੱਧ ਕਾਲੀ ਮੱਝ ਦਾ ਜਾਂ ਬੂਰੀ ਮੱਝ ਦਾ ਹੈ, ਦੱਸ ਕਿਹੜੀ ਮੱਝ ਦਾ ਹੈ? ਪਾਤਸ਼ਾਹ ਜੀ ਨੂੰ ਆਖਦਾ ਮਹਾਰਾਜ ਤੁਸੀਂ ਕਿਹੜੀ ਮੱਝ ਦਾ ਛਕਣਾ ਗਾ ਉਹੀ ਲੈ ਆਉਣੇ ਆ। ਮਹਾਰਾਜ ਕਹਿੰਦੇ ਫਿਰ ਬੂਰੀ ਮੱਝ ਦਾ ਲੈ ਕੇ ਆ। ਕਹਿੰਦਾ ਮਹਾਰਾਜ ਇਹ ਬੂਰੀ ਮੱਝ ਦਾ ਹੀ ਹੈਗਾ। ਹੁਣ ਸਤਿਗੁਰਾਂ ਨੇ ਦੁੱਧ ਛਕਿਆ, ਬੜੇ ਆਨੰਦ ਦੇ ਵਿੱਚ ਆਏ ਸਤਿਗੁਰੂ ਜੀ। ਬਚਿਆ ਜਿਹੜਾ ਦੁੱਧ ਸੀ ਸਿੱਖ ਫੌਜਾਂ ਨੇ ਛਕਿਆ। ਦੂਸਰੇ ਦਿਨ ਫੇਰ ਇਸੇ ਤਰ੍ਹਾਂ ਹੋਇਆ। ਫੇਰ ਸਤਿਗੁਰੂ ਜੀ ਕਹਿੰਦੇ, ਇਹ ਦੁੱਧ ਲੈ ਕੇ ਆਇਆਗਾ ਚੌਧਰੀਆ, ਇਹ ਬੂਰੀ ਮੱਝ ਦਾ? ਹਾਂ ਮਹਾਰਾਜ, ਬੂਰੀ ਮੱਝ ਦਾ ਹੈਗਾ। ਫੇਰ ਛਕਿਆ ਸਤਿਗੁਰਾਂ ਨੇ, ਆਨੰਦ ਦੇ ਵਿੱਚ ਆਏ। ਤੀਜੀ ਵਾਰ ਜਦੋਂ ਫਿਰ ਦੁੱਧ ਲੈ ਕੇ ਆਇਆ, ਹੁਣ ਚੌਧਰੀ ਕਹਿੰਦਾ, ਪ੍ਰਤਿਆਵਾ ਲੈਂਦਾ ਸਤਿਗੁਰਾਂ ਦਾ, ਕਹਿੰਦਾ ਵੀ ਸਤਿਗੁਰੂ ਜੀ ਹਰ ਵਾਰ ਜਦੋਂ ਪੁੱਛਦੇ ਆ ਬੂਰੀ ਮੱਝ ਦਾ ਦੁੱਧ, ਤੇ ਦੁੱਧ ਤਾਂ ਬੂਰੀ ਮੱਝ ਦਾ ਹੀ ਹੁੰਦਾ। ਅੱਜ ਦੇਖਾਂਗੇ, ਅੱਜ ਕਾਲੀ ਮੱਝ ਦਾ ਦੁੱਧ ਲੈ ਕੇ ਜਾਂਦੇ ਆ। ਸਤਿਗੁਰੂ ਜੀ ਜਾਣਦੇ ਆ। ਜਦੋਂ ਲਿਆ ਕੇ ਸਤਿਗੁਰਾਂ ਦੇ ਅੱਗੇ ਦੁੱਧ ਰੱਖਿਆ ਤਾਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿੰਦੇ, ਚੌਧਰੀਆ ਪ੍ਰਤਿਆਵੇ ਲੈ ਰਹੇ ਆ, ਦੁੱਧ ਅੱਜ ਫਿਰ ਕਾਲੀ ਮੱਝ ਦਾ ਲੈ ਆਇਆ ਤੇ ਹੁਣ ਪ੍ਰਤਿਆਵਾ ਲੈ ਰਿਹਾ ਵੀ ਸਤਿਗੁਰਾਂ ਨੂੰ ਪਤਾ ਲੱਗਦਾ ਜਾਂ ਨਹੀਂ ਲੱਗਦਾ। ਸ਼ਕਤੀ ਦੇਖ ਰਹੇ ਆ। ਚੌਧਰੀਆ, ਇੱਥੇ ਐਸੀ ਸ਼ਕਤੀ ਵਰਤੂਗੀ, ਇੱਥੇ ਬਹੁਤ ਸਿੱਖ ਫੌਜਾਂ ਆਇਆ ਕਰਨਗੀਆਂ। ਜੰਗਾਂ ਯੁੱਧਾਂ ਜਦੋਂ ਹੋਣਗੀਆਂ ਤੇ ਇੱਥੇ ਸਿੱਖ ਫੌਜਾਂ ਇਕੱਠੀਆਂ ਹੋਇਆ ਕਰਨਗੀਆਂ। ਬਾਬਾ ਦੀਪ ਸਿੰਘ ਜੀ ਵਰਗਿਆਂ ਨੇ ਇੱਥੇ ਲਾਈਨ ਖਿੱਚੀ ਸੀਗੀ। ਜਦੋਂ ਬਾਬਾ ਦੀਪ ਸਿੰਘ ਜੀ ਦਮਦਮਾ ਸਾਹਿਬ ਤੋਂ ਚੱਲੇ ਸੀ ਨਾ, ਜਦੋਂ ਹਰਮੰਦਰ ਸਾਹਿਬ ਦੀ ਬੇਅਦਬੀ ਹੋਈ ਤੇ ਬੇਅਦਬੀ ਨੂੰ ਰੋਕਣ ਦੇ ਵਾਸਤੇ ਖੰਡਾ ਲੈ ਕੇ 18 ਸੇਰ ਦਾ ਬਾਬਾ ਦੀਪ ਸਿੰਘ ਜੀ ਜਾ ਰਹੇ ਹੈ, ਉਦੋਂ ਫਿਰ ਇੱਥੇ ਰੁਕੇ ਸਨ। ਇੱਥੇ ਲਾਈਨ ਖਿੱਚੀ ਤੇ ਆਖਿਆ ਵੀ ਜਿਹੜਾ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨ ਕੀ ਰੇਣਕਾ ਤਉ ਆਓ ਹਮਾਰੇ ਪਾਸ। ਤੇ ਜਿਹੜੇ ਨੇ ਭਾਈ ਸਿਰ ਧਰ ਤਲੀ ਗਲੀ ਮੋਰੀ ਆਓ, ਜਿਹੜੇ ਆਪਣਾ ਸੀਸ ਤਲੀ ਦੇ ਉੱਪਰ ਰੱਖਿਆ ਹੈਗਾ ਤੇ ਉਹ ਲਾਈਨ ਟੱਪ ਕੇ ਇੱਧਰ ਆ ਜਾਵੋ। ਇੱਥੇ ਫਿਰ ਬਾਬਾ ਦੀਪ ਸਿੰਘ ਜੀ ਚੱਲੇ ਸਨ। ਤਾਂ ਗੁਰੂ ਪਿਆਰਿਓ, ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਨੇ ਬਚਨ ਕੀਤੇ, ਇੱਥੇ ਬਥੇਰੀਆਂ ਸ਼ਕਤੀਆਂ ਵਰਤਿਆ ਕਰਨਗੀਆਂ। ਚੌਧਰੀਆ, ਤੂੰ ਸ਼ਕਤੀ ਦਾ ਪ੍ਰਤਿਆਵਾ ਲੈ ਰਹੇ ਆ। ਤਾਂ ਸਤਿਗੁਰਾਂ ਨੇ ਦੁੱਧ ਛਕਿਆ ਤੇ ਹੁਣ ਗੁਰੂ ਪਿਆਰੋ ਅੱਗੇ ਬੜੇ ਬਚਨ ਕੀਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ। ਹੁਣ ਅਗਲਾ ਜਿਹੜਾ ਪਾਵਨ ਇਤਿਹਾਸ ਹੈ ਗੁਰੂ ਪਿਆਰਿਓ, ਉਹ ਕੱਲ੍ਹ ਨੂੰ ਆਪਾਂ ਸਰਵਣ ਕਰਾਂਗੇ, ਜਿੱਥੇ ਕਿ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਅਨੇਕਾਂ ਸਾਡੇ ਜਥੇਦਾਰ ਨਵਾਬ ਕਪੂਰ ਸਿੰਘ ਵਰਗੇ, ਬਾਬਾ ਦੀਪ ਸਿੰਘ ਵਰਗੇ, ਬਾਬਾ ਬੰਦਾ ਸਿੰਘ ਬਹਾਦਰ ਵਰਗੇ ਇੱਥੇ ਆਉਂਦੇ ਆ। ਤਾਂ ਗੁਰੂ ਪਿਆਰਿਓ, ਉਹਨਾਂ ਬਾਰੇ ਆਪਾਂ ਕੱਲ੍ਹ ਨੂੰ ਪਾਵਨ ਇਤਿਹਾਸ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਿਰਪਾ ਕਰਨ, ਇਹ ਲੋਕ ਸੁਖੀ ਗਏ ਪਰਲੋਕ ਸੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿ ਸੇਤੀ, ਮਨ ਵਜੀਆ ਵਾਧਾਈਆ। ਰਾਗ ਰਤਨ ਪਰਵਾਰ ਪ੍ਰਿਆ।